ਜਦੋਂ ਇੰਨੀ ਦੇਰ ਬਾਅਦ ਕਿਸੇ ਥਾਂ ਲਈ ਤਾਂਘ ਹੋਵੇ, ਜਦੋਂ ਤਾਂਘ ਪੂਰੀ ਹੁੰਦੀ ਹੈ ਤਾਂ ਕੋਈ ਸ਼ਬਦ ਨਹੀਂ ਰਹਿ ਜਾਂਦਾ। ਇੰਨੀਆਂ ਮੁਹੱਬਤਾਂ, ਇੰਨਾ ਪਿਆਰ ਤੁਸੀਂ ਜਤਾ ਰਹੇ ਹੋ ਸਾਰੇ, ਸਾਨੂੰ ਇੱਥੇ ਆਪਣੇ ਭੈਣ ਭਰਾਵਾਂ ਨੂੰ ਮਿਲ ਕੇ ਬਹੁਤ ਚੰਗਾ ਲੱਗ ਰਿਹਾ।
ਕੈਸੀ ਫੀਲਿੰਗ ਹੈ ਲਾਹੌਰ ਆ ਕੇ? ਕਿੱਥੇ ਕਿੱਥੇ ਗਏ ਹੋ?
ਉਹ ਸਾਰੇ ਕਹਿੰਦੇ ਹੁੰਦੇ ਆ ਨਾ ਕਿ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ।
ਉਹ ਜੰਮਿਆ ਨਹੀਂ। ਲੋਕ ਤੁਹਾਡੇ ਨਾਲ
ਇੱਥੇ ਲਾਹੌਰ ਦੇ ਵਿੱਚ ਜਿੰਨੀਆਂ ਹਿਸਟੋਰੀਕਲ ਪਲੇਸ ਸੀ ਉਹ ਅਸੀਂ ਦੇਖੀ, ਸਾਨੂੰ ਵਧੀਆ ਲੱਗਿਆ ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ।
ਜੀ ਮਾਂ ਬੋਲ।
ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ।
ਵਾਹ।
ਸ਼ਾਲਾ ਇਹ ਜਿਹੜੀਆਂ ਸਾਂਝਾਂ ਸਾਡੀਆਂ ਇਹ ਬਹੁਤ ਲੰਮੇਰੀਆਂ ਹੋਣ ਤੇ ਅਸੀਂ ਆਉਂਦੇ ਜਾਂਦੇ ਰਹੀਏ, ਮਿਲਦੇ ਰਹੀਏ। ਤੁਸੀਂ ਵੀ ਸਾਡੇ ਕੋਲ ਜਲਦੀ ਆਓ ਚੜ੍ਹਦੇ ਪੰਜਾਬ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਉਮੀਦ ਕਰਨਾ ਸਾਰੇ ਖੈਰ ਨਾਲ ਹੋਵੋਗੇ। ਅੱਜ ਮੇਰੇ ਨਾਲ ਮੌਜੂਦ ਨੇ ਅ, ਮੇਰੇ ਮਾਂ ਜੀ ਔਰ ਪੰਜਾਬੀ ਫਿਲਮ ਇੰਡਸਟਰੀ ਦਾ ਵੱਡਾ ਨਾਂ ਗੁਰਪ੍ਰੀਤ ਕੌਰ ਭੰਗੂ ਜੀ, ਜਿਹੜੇ ਕਿ ਪਹਿਲੀ ਵਾਰੀ ਲਹਿੰਦੇ ਪੰਜਾਬ ਆਏ ਨੇ। ਤੁਸੀਂ ਉਹਨਾਂ ਦਾ ਇੰਟਰਵਿਊ ਦੇਖ ਚੁੱਕੇ ਜੇ। ਲਹਿੰਦੇ ਪੰਜਾਬ ਵਿੱਚ ਬਹੁਤ ਸਾਰੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਬੜੀ ਵੱਡੀ ਫੈਨ ਫੋਲੋਇੰਗ ਹੈ ਤੇ ਅੱਜ ਉਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਦੇ ਨਾਲ ਅੱਜ ਬਹਿ ਕੇ ਗੱਲਬਾਤ ਕਰ ਰਹੇ ਹਾਂ। ਮਾਂ ਜੀ, ਸਭ ਤੋਂ ਪਹਿਲੇ ਦੱਸੋ ਕੀ ਹਾਲ ਹੈ?
ਬਹੁਤ ਵਧੀਆ ਹਾਲ ਹੈ। ਹਾਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਇੰਨੀ ਦੇਰ ਬਾਅਦ ਕਿਸੇ ਥਾਂ ਲਈ ਤਾਂਘ ਹੋਵੇ, ਜਦੋਂ ਤਾਂਘ ਪੂਰੀ ਹੁੰਦੀ ਹੈ ਤਾਂ ਕੋਈ ਸ਼ਬਦ ਨਹੀਂ ਰਹਿ ਜਾਂਦਾ। ਹੁਣ ਕੋਈ ਸ਼ਬਦ ਨਹੀਂ ਕਿ ਤੁਹਾਨੂੰ ਕਿਵੇਂ ਦੱਸ ਸਕੀਏ। ਇੰਨੀਆਂ ਮੁਹੱਬਤਾਂ, ਇੰਨਾ ਪਿਆਰ ਤੁਸੀਂ ਜਤਾ ਰਹੇ ਹੋ ਸਾਰੇ, ਸਾਨੂੰ ਇੱਥੇ ਆਪਣੇ ਭੈਣ ਭਰਾਵਾਂ ਨੂੰ ਮਿਲ ਕੇ ਬਹੁਤ ਚੰਗਾ ਲੱਗ ਰਿਹਾ।
ਕੈਸੀ ਫੀਲਿੰਗ ਹੈ ਲਾਹੌਰ ਆ ਕੇ? ਕਿੱਥੇ ਕਿੱਥੇ ਗਏ ਹੋ?
ਉਹ ਸਾਰੇ ਕਹਿੰਦੇ ਹੁੰਦੇ ਆ ਨਾ ਕਿ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ, ਤੇ ਮੈਨੂੰ ਐਂ ਲੱਗਦਾ ਚਾਰ ਦਿਨ ਹੋ ਗਏ ਸਾਨੂੰ ਜੰਮਿਆਂ ਨੂੰ।
ਉਹ ਜੰਮਿਆ ਨਹੀਂ। ਤੇ ਕਿੱਥੇ ਕਿੱਥੇ ਗਏ ਹੋ? ਲੋਕ ਤੁਹਾਨੂੰ ਮਿਲੇ ਨੇ ਬੜੇ? ਮੈਂ ਦੇਖ ਰਿਹਾ ਸੀ ਬੜੇ ਲੋਕ ਤੁਹਾਡੇ ਨਾਲ।
ਹਾਂ, ਇੱਥੇ ਲਾਹੌਰ ਦੇ ਵਿੱਚ ਜਿੰਨੀਆਂ ਹਿਸਟੋਰੀਕਲ ਪਲੇਸ ਸੀ ਉਹ ਅਸੀਂ ਦੇਖੀਆਂ, ਬਾਕੀ ਪੰਜਾਬੀ ਕਾਨਫਰੰਸ ਸੀ, ਸਾਨੂੰ ਵਧੀਆ ਲੱਗਿਆ ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ।
ਜੀ ਮਾਂ ਬੋਲੀ
ਤੇ ਮੈਂ ਇਹ ਦੇਖਿਆ ਕਿ ਇੱਧਰਲੇ ਲੋਕ ਵੀ ਪੰਜਾਬੀ ਲਈ ਕਿੰਨੀ ਤਾਂਘ ਕਰ ਰਹੇ ਨੇ, ਕਿਉਂਕਿ ਆਪਣੀ ਮਾਂ ਬੋਲੀ ਨੂੰ ਕੌਣ ਭੁੱਲ ਸਕਦਾ।
ਕਰਦੇ ਨੇ।
ਸੋ ਬੜਾ ਚੰਗਾ ਲੱਗਿਆ ਕਿ ਪੰਜਾਬੀ ਦੀ ਜਿਹੜੀ ਇਹ ਕਨਵੈਨਸ਼ਨ ਸੀ ਬਹੁਤ ਹੀ ਸਿੱਖਿਆਦਾਇਕ ਸੀ। ਤੇ ਅਗਲੀ ਗੱਲ ਇਹ ਕਿ ਜਿਹਦੀ ਚਿਰ ਚਿਰਾਂ ਤੋਂ ਤਾਂਘ ਸੀ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ।
ਵਾਹ ਵਾਹ ਵਾਹ, ਕੀ ਬਾਤ।
ਅੱਜ ਨਨਕਾਣਾ ਸਾਹਿਬ ਗਏ, ਮੈਂ ਥੋੜ੍ਹੀ ਉੱਥੇ ਭਾਵੁਕ ਵੀ ਹੋਈ, ਪਰ ਮੈਨੂੰ ਇਹ ਲੱਗਦਾ ਸੀ ਕਿ ਸ਼ਾਇਦ ਅਸੀਂ ਕੋਈ ਮਾੜਾ ਮੋਟਾ ਚੰਗਾ ਕਰਮ ਕਰਿਆ, ਬਾਬੇ ਨੇ ਸਾਨੂੰ ਇੱਥੇ ਬੁਲਾਇਆ। ਬਹੁਤ ਚੰਗਾ ਲੱਗਿਆ, ਬਹੁਤ ਅੱਜ ਨਾ ਰੂਹ ਖੁਸ਼ ਹੋ ਗਈ।
ਅੱਛਾ ਮਾਂ ਜੀ, ਉਧਰੋਂ ਜਦੋਂ ਕੁਝ ਲੋਕ ਆਉਂਦੇ ਨੇ ਨਾ ਸੋਸ਼ਲ ਮੀਡੀਆ ਦੇ ਜ਼ਰੀਏ, ਮੈਂ ਦੇਖਿਆ ਮੀਡੀਆ ਦੇ ਜ਼ਰੀਏ, ਉਧਰ ਚੜ੍ਹਦੇ ਪੰਜਾਬ ਵਾਲੇ ਲੋਕਾਂ ਨੂੰ ਇੱਕ ਬੜਾ ਉਹਨਾਂ ਦੇ ਦਿਲ 'ਚ ਡਰ ਬਿਠਾਇਆ ਜਾਂਦਾ ਕਿ ਤੁਸੀਂ ਪਾਕਿਸਤਾਨ ਜਾਓਗੇ ਤੇ ਪਤਾ ਨਹੀਂ ਕੀ ਹੋਵੇਗਾ।
ਹਾਂ,
ਤੁਸੀਂ ਤੇ ਖੁਦ ਆ ਕੇ ਦੇਖ ਲਿਆ, ਤੁਸੀਂ ਦੱਸੋ ਕਿਆ ਇਹ ਗੱਲ ਸੱਚੀ ਹੈ ਝੂਠੀ?
ਮੈਨੂੰ ਤਾਂ ਐਂ ਲੱਗਦਾ ਕਿ ਜਿੰਨੀਆਂ ਮੁਹੱਬਤਾਂ, ਜਿੰਨਾ ਪਿਆਰ ਤੁਸੀਂ ਦੇ ਦੇ ਰਹੇ ਹੋ ਜਾਂ ਦਿੱਤਾ ਸਾਨੂੰ, ਪਰ ਕੀ ਅਸੀਂ ਉਸ ਪਿਆਰ ਦਾ ਕਰਜ਼ਾ ਕਦੇ ਇਹ ਉਤਾਰ ਸਕਾਂਗੇ? ਮੇਰੇ ਇਹਨਾਂ ਸ਼ਬਦਾਂ 'ਚ ਬਹੁਤ ਕੁਝ ਆ ਜਾਂਦਾ। ਸੋ ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਭੈਣ ਭਰਾ ਜਿਵੇਂ ਅਸੀਂ ਤੜਫਦੇ ਹਾਂ ਉਵੇਂ ਇਹ ਉਸ ਧਰਤੀ ਨੂੰ ਤੜਫਦੇ ਨੇ। ਸ਼ਾਲਾ ਇਹ ਜਿਹੜੀਆਂ ਸਾਂਝਾਂ ਸਾਡੀਆਂ ਇਹ ਬਹੁਤ ਲੰਮੇਰੀਆਂ ਹੋਣ ਤੇ ਅਸੀਂ ਆਉਂਦੇ ਜਾਂਦੇ ਰਹੀਏ, ਮਿਲਦੇ ਰਹੀਏ। ਤੁਸੀਂ ਵੀ ਸਾਡੇ ਕੋਲ ਜਲਦੀ ਆਓ ਚੜ੍ਹਦੇ ਪੰਜਾਬ।
ਇਨਸ਼ਾਅੱਲਾ ਜੀ। ਅੱਛਾ ਮਾਂ ਜੀ, ਜਿਹੜੇ ਇੱਧਰ ਲਹਿੰਦੇ ਪੰਜਾਬ ਵਿੱਚ ਹੁਣ ਤੱਕ ਮੇਰਾ ਖਿਆਲ ਹੈ ਕੋਈ ਪੰਜ ਦਸ ਹਜ਼ਾਰ ਬੰਦੇ ਨੇ ਤੁਹਾਡੇ ਨਾਲ ਸੈਲਫੀਆਂ ਬਣਾਈਆਂ ਹੋਣਗੀਆਂ, ਫੋਟੋਆਂ ਬਣਾਈਆਂ ਹੋਣਗੀਆਂ। ਯਕੀਨਨ ਉਹ ਸਾਰੇ ਅ, ਤੁਹਾਨੂੰ ਪਿਆਰ ਕਰਦੇ ਨੇ, ਤੁਹਾਨੂੰ ਪਸੰਦ ਕਰਦੇ ਨੇ ਤੇ ਤੁਹਾਡੀ ਪੰਜਾਬੀ ਫਿਲਮਾਂ ਨੂੰ ਵੀ ਦੇਖਦੇ ਨੇ।
ਤੇ ਹੁਣ ਜਿਹੜੀ ਆਉਣ ਵਾਲੀ ਤੁਹਾਡੀ ਪੰਜਾਬੀ ਫਿਲਮਾਂ ਜਿਹੜੀਆਂ ਨੇ, ਉਹਦੇ ਬਾਰੇ 'ਚ ਵੀ ਮੈਂ ਜਾਣ ਜਾਣਨਾ ਚਾਹਾਂਗਾ ਕਿ ਕਿਹੜੀਆਂ ਆਉਣ ਵਾਲੀ ਫਿਲਮਾਂ ਨੇ ਜਿਨ੍ਹਾਂ ਨੂੰ ਅਸੀਂ ਦੇਖੀਏ, ਜਿਹੜੀਆਂ ਆ ਰਹੀਆਂ ਨੇ।
ਨਹੀਂ, ਕਿੰਨੀਆਂ ਫਿਲਮਾਂ ਨੇ, ਮੈਨੂੰ ਇਹ ਲੱਗਿਆ ਇੱਥੇ ਆ ਕੇ ਕਿ ਉਹ ਡਾਇਲੌਗ ਤਾਂ ਸਾਨੂੰ ਵੀ ਨਹੀਂ ਯਾਦ ਕਿ ਲੋਕ ਉਹ ਫਿਲਮਾਂ ਦੇ ਡਾਇਲੌਗ ਬੋਲ ਰਹੇ ਨੇ, ਤੇ ਇੱਥੋਂ ਸਾਨੂੰ ਪਤਾ ਲੱਗਦਾ ਕਿ ਤੁਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਕਿੰਨਾ ਪਿਆਰ ਕਰਦੇ ਹੋ।
ਹਾਂਜੀ।
ਬਸ ਮੇਰਾ ਇੱਕ ਸੁਨੇਹਾ ਜ਼ਰੂਰ ਹੈ ਕਿ ਜਿਹੜੀ ਵੀ ਪੰਜਾਬੀ ਫਿਲਮ ਆਉਂਦੀ ਹੈ, ਉਹਨੂੰ ਜ਼ਰੂਰ ਦੇਖੋ, ਤੇ ਮੈਨੂੰ ਐਂ ਲੱਗਦਾ ਕਿ ਸਾਡੇ ਆਰਟਿਸਟਾਂ ਦਾ ਵੀ ਆਦਾਨ ਪ੍ਰਦਾਨ ਹੁੰਦਾ ਰਹੇ, ਤਾਂ ਕਿ ਆਪਾਂ ਰਲ ਕੇ ਕੋਈ ਇਹੋ ਜਿਹੀ ਫਿਲਮ ਬਣਾਈਏ ਕਿ ਦੁਨੀਆ ਖੜ੍ਹ ਖੜ੍ਹ ਦੇਖੇ ਕਿ ਜਿਹੜੇ ਪੰਜਾਬਾਂ ਦੀ ਅਸੀਂ ਇਹ ਗੱਲ ਕਰਦੇ ਹਾਂ ਕਿ ਸ਼ਾਇਦ ਇਹਨਾਂ ਦੇ ਮਨਾਂ ਵਿੱਚ ਕੀ ਹੈ, ਉਹਨਾਂ ਨੂੰ ਆਪਣੇ ਆਪ ਕਲੀਅਰ ਹੋ ਜਾਏ। ਕੁਝ ਫਿਲਮਾਂ ਬਣੀਆਂ ਵੀ ਹੈ ਦੋਨਾਂ ਦੇਸ਼ਾਂ ਦੇ ਆਰਟਿਸਟਾਂ ਦੀਆਂ, ਪਰ ਮੇਰੀ ਇੱਛਾ ਹੈ ਕਿ ਮੈਂ ਇੱਥੋਂ ਦੇ ਆਰਟਿਸਟਾਂ ਨਾਲ ਕੰਮ ਕਰਾਂ।
ਅਸੀਂ ਤੇ ਕਹਿੰਦੇ ਹਾਂ ਤੁਸੀਂ ਮਹੀਨਾ ਕੱਢ ਕੇ ਆਓ ਇੱਥੇ, ਬਲਕਿ ਇੱਕ ਸਾਲ ਵਾਸਤੇ ਤੁਸੀਂ ਪਾਕਿਸਤਾਨ ਆਓ, ਇੱਕ ਸਾਲ ਅਸੀਂ ਫਿਲਮ ਦੀ ਸ਼ੂਟਿੰਗਾਂ ਕਰੀਏ ਤੇ ਫਿਰ ਉਹ ਅਪ ਟੂ ਸੋਨ ਚੱਲਦੀਆਂ ਨੇ।
ਹਾਂ, ਜਦੋਂ ਮੈਨੂੰ ਵੀਜ਼ਾ ਮਿਲਿਆ ਇੱਕ ਸਾਲ ਦਾ, ਮੈਂ ਆ ਜਾਊਂਗੀ।
ਜੀ, ਤੇ ਮਾਂ ਜੀ ਬਹੁਤ ਸ਼ੁਕਰੀਆ। ਇੰਟਰਵਿਊ ਤੇ ਤੁਹਾਡਾ ਕਰ ਹੀ ਚੁੱਕੇ ਹਾਂ, ਲੇਕਿਨ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨਾ, ਇਹਦੀ ਇੱਕ ਫੀਲਿੰਗ ਔਰ ਇੱਕ ਅਲੱਗ ਅੰਦਾਜ਼ ਹੈ ਔਰ ਮੈਂ ਬੜਾ
ਹਾਂ, ਬਸ ਲਗਾਤਾਰ ਸਾਰੇ ਗੱਲਬਾਤ ਕਰ ਰਹੇ ਨੇ ਇਸੇ ਸਿਲਸਿਲੇ 'ਚ, ਸਾਨੂੰ ਪਤਾ ਹੀ ਨਹੀਂ ਲੱਗਿਆ ਸਾਡੇ ਪੰਜ ਛੇ ਦਿਨ ਕਿਵੇਂ ਨਿਕਲ ਗਏ।
ਕਿਵੇਂ ਲੰਘ ਗਏ ਨੇ, ਕਿਵੇਂ ਲੰਘ।
ਹੁਣ ਦਿਲ ਨੂੰ ਕੁਛ ਹੁੰਦਾ ਕਿ ਅਸੀਂ ਜਾਣਾ ਤੇ, ਪਰ ਨਹੀਂ, ਹੁਣ ਇਹ ਲੱਗਦਾ ਕਿ ਕੋਈ ਗੱਲ ਨਹੀਂ, ਜਿੱਥੇ ਇੰਨੇ ਸਾਲ ਬੈਠੇ ਸੀ, ਇੱਕ ਵਾਰੀ ਆ ਗਏ ਤੇ ਅਸੀਂ ਹਰੇਕ ਸਾਲ ਹੀ ਆਉਂਦੇ ਰਵਾਂਗੇ।
ਜੀ। ਹੁਣ ਇਹ ਇੱਕ ਰਾਹ ਖੁੱਲ ਗਿਆ, ਇਨਸ਼ਾਅੱਲਾ ਤੁਸੀਂ ਆਉਂਦੇ ਰਹੋਗੇ, ਅਸੀਂ ਵੀ ਤੁਹਾਨੂੰ ਬੁਲਾਉਂਦੇ ਰਵਾਂਗੇ।
ਹਾਂਜੀ, ਬਿਲਕੁਲ ਬਿਲਕੁਲ।
ਤੇ
ਇੰਨੀਆਂ ਪਿਆਰ ਮੁਹੱਬਤ ਤੇ ਇੰਨੇ ਸੁਨੇਹਿਆਂ ਨਾਲ ਅਸੀਂ ਜਦੋਂ ਜਾਵਾਂਗੇ ਤਾਂ ਉੱਥੇ ਜਾ ਕੇ ਇਹ ਪਿਆਰ ਕੱਲੀ ਝੋਲੀ 'ਚ ਪੈਣ ਵਾਲਾ ਹੀ ਨਹੀਂ, ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਰਹੂਗਾ ਤੇ ਅਸੀਂ ਭਰ ਭਰ ਮੁੱਠੀਆਂ ਸਾਰਿਆਂ ਨੂੰ ਵੰਡਣੀਆਂ ਨੇ।
ਬਹੁਤ ਸ਼ੁਕਰੀਆ ਮਾਂ ਜੀ, thank you.